ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਦੇ ਵਿਦਿਆਰਥੀਆਂ ਨੇ ਸਮਰ ਕੈਂਪ ਦੇ ਦੌਰਾਨ ਥਾਣਾ ਗੁਰਾਇਆ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਪੁਲਿਸ ਸਟੇਸ਼ਨ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਹਾਸਲ ਕੀਤੀ। ਉੱਥੇ ਸਾਂਝ ਕੇਂਦਰ ਵਿੱਚ ਮਿਲਣ ਵਾਲੀ ਸਹੂਲਤਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਏਐਸਆਈ ਸੁਰਿੰਦਰਪਾਲ, ਥਾਣੇ ਦੇ ਮੁੱਖ ਮੁਨਸ਼ੀ ਜਗਦੀਸ਼ ਢੰਡ ਅਤੇ ਹੈੱਡ ਕਾਂਸਟੇਬਲ ਰਾਜਵਿੰਦਰ ਕੌਰ ਤੋਂ ਇਲਾਵਾ ਸਾਂਝ ਕੇਂਦਰ ਦੇ ਇੰਚਾਰਜ ਓਂਕਾਰ ਮਹੇ, ਬਲਜਿੰਦਰ ਸਿੰਘ ਵੱਲੋਂ ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਥਾਣੇ ਵਿੱਚ ਕੀਤੇ ਜਾਂਦੇ ਕੰਮਾਂ ਦਾ ਵੇਰਵਾ ਦਿੱਤਾ ਗਿਆ। ਵਿਦਿਆਰਥੀਆਂ ਨੇ ਕਿਹਾ ਕਿ ਥਾਣੇ ਵਿੱਚ ਆ ਕੇ ਉਹਨਾਂ ਨੇ ਕਾਨੂੰਨ ਵਿਵਸਥਾ ਤੇ ਆਪਣੇ ਹੱਕ ਲਈ ਜਾਂ ਮੁਸੀਬਤ ਵੇਲੇ ਕਿਸ ਤਰ੍ਹਾਂ ਅਸੀਂ ਕਾਨੂੰਨ ਤੇ ਪੁਲਿਸ ਦੀ ਮਦਦ ਲੈ ਸਕਦੇ ਹਾਂ, ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਤੇ ਇਸ ਤੋਂ ਇਲਾਵਾ ਟ੍ਰੈਫਿਕ ਰੂਲਾਂ ਬਾਰੇ ਵੀ ਸਾਨੂੰ ਵਧੀਆ ਢੰਗ ਨਾਲ ਸਮਝਾਇਆ ਗਿਆ ਹੈ। ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
Good morning to all, my name is Prince Memi. ਸਾਡੇ ਸਕੂਲ ਦੇ ਚੱਲਦੇ ਸਮਰ ਕੈਂਪ ਦੌਰਾਨ ਸ਼੍ਰੀ ਦਸ਼ਮੇਸ਼ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਤੋਂ ਅਸੀਂ ਪਹੁੰਚੇ ਗੁਰਾਇਆ ਥਾਣੇ ਵਿੱਚ। ਇੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਾਸਪੋਰਟ ਦੀ ਇਨਕੁਆਇਰੀ ਬਾਰੇ ਸਾਰਾ ਕੁਝ ਪਤਾ ਲੱਗਾ ਅਤੇ ਬਹੁਤ ਸਾਨੂੰ ਵਧੀਆ ਲੱਗਾ। ਇੱਥੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਅੱਜ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਦੇ ਸਮਰ ਕੈਂਪ ਦੇ ਚੱਲਦੇ ਦੌਰਾਨ ਅੱਜ ਜਿਹੜੀ ਬੱਚਿਆਂ ਦੀ ਵਿਜ਼ਿਟ ਆ, ਉਹ ਥਾਣਾ ਗੁਰਾਇਆ ਵਿਖੇ ਕਰਵਾਈ ਗਈ, ਜਿਸ ਵਿੱਚ ਐਸਐਚਓ ਸਾਹਿਬ ਸਿਕੰਦਰ ਸਿੰਘ ਦੀ ਅਗਵਾਈ ਹੇਠ ਸਾਰੇ ਜਿਹੜੇ ਸਟਾਫ ਨੇ, ਉਹ ਬੱਚਿਆਂ ਨੂੰ ਬਹੁਤ ਹੀ ਨਲੀਮੀ ਦੇ ਨਾਲ ਸਾਰਾ ਕੁਝ ਥਾਣੇ ਦੇ ਪ੍ਰੋਸੈਸ ਬਾਰੇ ਸਮਝਾਇਆ ਵੀ ਥਾਣੇ ਦੇ ਵਿੱਚ ਕਿਵੇਂ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ, ਐਫ ਆਈ ਆਰ ਕਿਵੇਂ ਲਾਂਚ ਕੀਤੀ ਜਾਂਦੀ ਨੇ, ਠੀਕ ਹੈ, ਕੋਈ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਕਿਵੇਂ ਆਪਣੀ ਜਿਹੜੀ ਸ਼ਿਕਾਇਤ ਆ ਉਹ ਥਾਣੇ 'ਚ ਆਪਣੀ ਦਰਜ ਕਰਵਾ ਸਕਦਾ ਆ। ਵਿਮਨ ਸੈੱਲ ਬਾਰੇ ਸਾਰਾ ਸਮਝਾਇਆ ਗਿਆ ਵੀ ਜਿਹੜੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਚਿਲਡਰਨ ਸੈੱਲ ਬਾਰੇ ਸਾਰਾ ਸਮਝਾਇਆ ਗਿਆ ਕਿ ਕਿਹੜਾ ਕਿਹੜਾ ਨੰਬਰ ਡਾਇਲ ਕਰਨਾ ਹੈ। ਸਾਂਝ ਕੇਂਦਰ ਦੇ ਵਿੱਚ ਜਿਹੜੀ ਪੀਸੀਸੀ ਦਾ ਪ੍ਰੋਸੈਸ ਆ, ਉਹਦੇ ਬਾਰੇ ਦੱਸਿਆ ਗਿਆ। ਜਿਹੜੀ ਪਾਸਪੋਰਟ ਦੀ ਵੈਰੀਫਿਕੇਸ਼ਨ ਆ ਕਿਵੇਂ ਹੁੰਦੀ ਆ, ਕਿਵੇਂ ਕੋਈ ਵੀ ਜਿਹੜੀ ਤੁਹਾਡਾ ਚੀਜ਼ ਗਵਾਚੀ ਆ, ਉਹਨੂੰ ਤੁਸੀਂ ਆਪਣਾ ਕਿਵੇਂ ਆਪਣੀ ਜਿਹੜੀ ਕੰਪਲੇਂਟ ਦਰਜ ਕਰਾ ਕੇ ਵਾਪਸ ਲੈ ਸਕਦੇ ਹੋ। ਇਸ ਤੇ ਬੱਚਿਆਂ ਨੇ ਬਹੁਤ ਇੰਟਰਸਟ ਨਾਲ ਸਾਰਾ ਕੁਝ ਇਹ ਸਾਰਾ ਸੁਣਿਆ ਅਤੇ ਬਹੁਤ ਸਵਾਲ ਸਵਾਲ ਜਵਾਬ ਵੀ ਕੀਤੇ ਅਤੇ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। Thank you.
ASI Surinderpal, ਥਾਣਾ ਗੁਰਾਇਆ। ਅੱਜ ਦਸ਼ਮੇਸ਼ ਮਾਡਲ ਸਕੂਲ ਪਿੰਡ ਅੱਟੀ ਦੇ ਮ- ਮਾਸਟਰ ਸ਼੍ਰੀ ਚਰਨਜੀਤ ਸਿੰਘ ਜੀ ਨੌਵੀਂ ਕਲਾਸ ਦੇ ਬੱਚਿਆਂ ਨੂੰ ਥਾਣਾ ਲੈ ਕੇ ਆਏ ਸੀ ਤੇ ਜਿਹਨਾਂ ਬੱਚਿਆਂ ਨੂੰ ਥਾਣੇ ਦੇ ਕੰਮਕਾਜ ਤੋਂ ਔਰ ਮੁਨਸ਼ੀ ਦੇ ਕੰਮਕਾਜ ਤੋਂ ਤੇ ਇਹ ਦੱਸਿਆ ਗਿਆ ਕਿ ਕਿੱਦਾਂ ਹਰ ਬੰਦੇ ਦੀ ਆਉਣ ਵਾਲੇ ਜਾਣ ਵਾਲੇ ਦੀ ਦੁੱਖ ਤਕਲੀਫ ਸੁਣੀ ਜਾਂਦੀ ਪਹਿਲ ਦੇ ਆਧਾਰ ਤੇ, ਤੇ ਸਾਂਝ ਕੇਂਦਰ ਦੇ ਅ, ਕੰਮਕਾਜ ਤੇ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਾਇਆ।
ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ ਦੇ ਵਿਦਿਆਰਥੀਆਂ ਨੇ ਸਮਰ ਕੈਂਪ ਦੇ ਦੌਰਾਨ ਥਾਣਾ ਗੁਰਾਇਆ ਦਾ ਦੌਰਾ ਕੀਤਾ, ਜਿੱਥੇ ਉਹਨਾਂ ਨੇ ਪੁਲਿਸ ਸਟੇਸ਼ਨ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਹਾਸਲ ਕੀਤੀ, ਉੱਥੇ ਸਾਂਝ ਕੇਂਦਰ ਵਿੱਚ ਮਿਲਣ ਵਾਲੀ ਸਹੂਲਤਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ। ਇਸ ਮੌਕੇ ਏਐਸਆਈ ਸੁਰਿੰਦਰਪਾਲ, ਥਾਣੇ ਦੇ ਮੁੱਖ ਮੁਨਸ਼ੀ ਜਗਦੀਸ਼ ਢੰਡ ਅਤੇ ਹੈੱਡ ਕਾਂਸਟੇਬਲ ਰਾਜਵਿੰਦਰ ਕੌਰ ਤੋਂ ਇਲਾਵਾ ਸਾਂਝ ਕੇਂਦਰ ਦੇ ਇੰਚਾਰਜ ਓਂਕਾਰ ਮਹੇ, ਬਲਜਿੰਦਰ ਸਿੰਘ ਵੱਲੋਂ ਵਿਦਿਆਰਥੀਆਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਥਾਣੇ ਵਿੱਚ ਕੀਤੇ ਜਾਂਦੇ ਕੰਮਾਂ ਦਾ ਵੇਰਵਾ ਦਿੱਤਾ ਗਿਆ। ਵਿਦਿਆਰਥੀਆਂ ਨੇ ਕਿਹਾ ਕਿ ਥਾਣੇ ਵਿੱਚ ਆ ਕੇ ਉਹਨਾਂ ਨੇ ਕਾਨੂੰਨ ਵਿਵਸਥਾ ਤੇ ਆਪਣੇ ਹੱਕ ਲਈ ਜਾਂ ਮੁਸੀਬਤ ਵੇਲੇ ਕਿਸ ਤਰ੍ਹਾਂ ਅਸੀਂ ਕਾਨੂੰਨ ਤੇ ਪੁਲਿਸ ਦੀ ਮਦਦ ਲੈ ਸਕਦੇ ਹਾਂ, ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਤੇ ਇਸ ਤੋਂ ਇਲਾਵਾ ਟ੍ਰੈਫਿਕ ਰੂਲਾਂ ਬਾਰੇ ਵੀ ਸਾਨੂੰ ਵਧੀਆ ਢੰਗ ਨਾਲ ਸਮਝਾਇਆ ਗਿਆ ਹੈ। ਹੋਰ ਕੀ ਕਿਹਾ, ਆਓ ਤੁਸੀਂ ਵੀ ਸੁਣੋ।
Good morning to all, my name is Prince Memi. ਸਾਡੇ ਸਕੂਲ ਦੇ ਚੱਲਦੇ ਸਮਰ ਕੈਂਪ ਦੌਰਾਨ ਸ਼੍ਰੀ ਦਸ਼ਮੇਸ਼ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਤੋਂ ਅਸੀਂ ਪਹੁੰਚੇ ਗੁਰਾਇਆ ਥਾਣੇ ਵਿੱਚ। ਇੱਥੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਾਸਪੋਰਟ ਦੀ ਇਨਕੁਆਇਰੀ ਬਾਰੇ ਸਾਰਾ ਕੁਝ ਪਤਾ ਲੱਗਾ ਅਤੇ ਬਹੁਤ ਸਾਨੂੰ ਵਧੀਆ ਲੱਗਾ। ਇੱਥੇ ਆ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਅੱਜ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਦੇ ਸਮਰ ਕੈਂਪ ਦੇ ਚੱਲਦੇ ਦੌਰਾਨ ਅੱਜ ਜਿਹੜੀ ਬੱਚਿਆਂ ਦੀ ਵਿਜ਼ਿਟ ਆ, ਉਹ ਥਾਣਾ ਗੁਰਾਇਆ ਵਿਖੇ ਕਰਵਾਈ ਗਈ, ਜਿਸ ਵਿੱਚ ਐਸਐਚਓ ਸਾਹਿਬ ਸਿਕੰਦਰ ਸਿੰਘ ਦੀ ਅਗਵਾਈ ਹੇਠ ਸਾਰੇ ਜਿਹੜੇ ਸਟਾਫ ਨੇ ਉਹ ਬੱਚਿਆਂ ਨੂੰ ਬਹੁਤ ਹੀ ਨਲੀਮੀ ਦੇ ਨਾਲ ਸਾਰਾ ਕੁਝ ਥਾਣੇ ਦੇ ਪ੍ਰੋਸੈਸ ਬਾਰੇ ਸਮਝਾਇਆ ਵੀ ਥਾਣੇ ਦੇ ਵਿੱਚ ਕਿਵੇਂ ਕਿਹੜੀਆਂ ਕਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ, ਐਫ ਆਈ ਆਰ ਕਿਵੇਂ ਲਾਂਚ ਕੀਤੀ ਜਾਂਦੀ ਨੇ, ਠੀਕ ਹੈ, ਕੋਈ ਵੀ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਉਹ ਕਿਵੇਂ ਆਪਣੀ ਜਿਹੜੀ ਸ਼ਿਕਾਇਤ ਆ ਉਹ ਥਾਣੇ 'ਚ ਆਪਣੀ ਦਰਜ ਕਰਵਾ ਸਕਦਾ ਆ। ਵਿਮਨ ਸੈੱਲ ਬਾਰੇ ਸਾਰਾ ਸਮਝਾਇਆ ਗਿਆ ਵੀ ਜਿਹੜੀ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਚਿਲਡਰਨ ਸੈੱਲ ਬਾਰੇ ਸਾਰਾ ਸਮਝਾਇਆ ਗਿਆ ਵੀ ਕਿਹੜਾ ਕਿਹੜਾ ਨੰਬਰ ਡਾਇਲ ਕਰਨਾ ਆ। ਸਾਂਝ ਕੇਂਦਰ ਦੇ ਵਿੱਚ ਜਿਹੜੀ ਪੀ ਸੀ ਸੀ ਦਾ ਪ੍ਰੋਸੈਸ ਆ, ਉਹਦੇ ਬਾਰੇ ਦੱਸਿਆ ਗਿਆ, ਜਿਹੜੀ ਪਾਸਪੋਰਟ ਦੀ ਵੈਰੀਫਿਕੇਸ਼ਨ ਆ ਕਿਵੇਂ ਹੁੰਦੀ ਆ, ਕਿਵੇਂ ਕੋਈ ਵੀ ਜਿਹੜੀ ਤੁਹਾਡਾ ਚੀਜ਼ ਗਵਾਚੀ ਆ, ਉਹਨੂੰ ਤੁਸੀਂ ਆਪਣਾ ਕਿਵੇਂ ਆਪਣੀ ਜਿਹੜੀ ਕੰਪਲੇਂਟ ਦਰਜ ਕਰਾ ਕੇ ਵਾਪਸ ਲੈ ਸਕਦੇ ਹੋ। ਇਸ ਤੇ ਬੱਚਿਆਂ ਨੇ ਬਹੁਤ ਇੰਟਰਸਟ ਨਾਲ ਸਾਰਾ ਕੁਝ ਇਹ ਸਾਰਾ ਸੁਣਿਆ ਅਤੇ ਬਹੁਤ ਸਵਾਲ ਸਵਾਲ ਜਵਾਬ ਵੀ ਕੀਤੇ ਅਤੇ ਬੱਚਿਆਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ। Thank you.
ASI Surinderpal, ਥਾਣਾ ਗੁਰਾਇਆ। ਅੱਜ ਦਸ਼ਮੇਸ਼ ਮਾਡਲ ਸਕੂਲ ਪਿੰਡ ਅੱਟੀ ਦੇ ਮ- ਮਾਸਟਰ ਸ਼੍ਰੀ ਚਰਨਜੀਤ ਸਿੰਘ ਜੀ ਨੌਵੀਂ ਕਲਾਸ ਦੇ ਬੱਚਿਆਂ ਨੂੰ ਥਾਣਾ ਲੈ ਕੇ ਆਏ ਸੀ ਤੇ ਜਿਹਨਾਂ ਬੱਚਿਆਂ ਨੂੰ ਥਾਣੇ ਦੇ ਕੰਮਕਾਜ ਤੋਂ ਔਰ ਮੁਨਸ਼ੀ ਦੇ ਕੰਮਕਾਜ ਤੋਂ ਤੇ ਇਹ ਦੱਸਿਆ ਗਿਆ ਕਿ ਕਿੱਦਾਂ ਹਰ ਬੰਦੇ ਦੀ ਆਉਣ ਵਾਲੇ ਜਾਣ ਵਾਲੇ ਦੀ ਦੁੱਖ ਤਕਲੀਫ ਸੁਣੀ ਜਾਂਦੀ ਪਹਿਲ ਦੇ ਆਧਾਰ 'ਤੇ, ਤੇ ਸਾਂਝ ਕੇਂਦਰ ਦੇ ਅ, ਕੰਮਕਾਜ ਤੇ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਾਇਆ।